ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਮੋ ਮਾਤਾ ਸਹਿਦੇਵਾ ਸਿੰਘੋ ਸ਼ਹੀਦੋ ਦਸ਼ਮੇਸ਼ ਪਿਤਾ। ਸੋ ਗੁਰਮੁਖ ਪਿਆਰਿਓ, ਨਾਮ ਸਿਮਰਨ ਕਰਨ ਵਾਲਿਆਂ ਵਾਸਤੇ ਜੋ ਜੋ ਦਿੱਕਤਾਂ, ਜੋ ਮੁਸ਼ਕਲਾਂ ਆਉਂਦੀਆਂ ਨੇ ਤੇ ਉਹਨਾਂ ਬਾਰੇ ਆਪਾਂ ਵਿਚਾਰ ਕਰਾਂਗੇ ਅੱਜ। ਦੇਖੋ, ਜਦੋਂ ਆਪਾਂ ਫੁੱਲਾਂ ਨੂੰ ਤੋੜਦੇ ਹਾਂ, ਫੁੱਲਾਂ ਦੀ ਰਾਖੀ ਵਾਸਤੇ ਜਾਂ ਫੁੱਲਾਂ ਦੇ ਤੱਕ ਹੱਥ ਪਹੁੰਚਾਉਣ ਵਾਸਤੇ ਪਹਿਲਾਂ ਫੁੱਲਾਂ ਦੇ ਨਾਲ ਬਹੁਤੇ ਫੁੱਲਾਂ ਤੇ ਸੋਹਣੇ ਫੁੱਲਾਂ ਦੇ ਕੰਡੇ ਵੀ ਹੁੰਦੇ ਨੇ। ਹਰ ਇੱਕ ਚੀਜ਼, ਕਈ ਫਲ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਭੰਨ ਕੇ ਉਹਨਾਂ ਦਾ ਕਵਰ ਤੋੜ ਕੇ ਵਿੱਚੋਂ ਉਹਦਾ ਛਕਣ ਵਾਸਤੇ ਫਲ ਵਿੱਚੋਂ ਲਿੱਤਾ ਜਾਂਦਾ। ਸੋ ਜਿਹੜੇ ਆਪਾਂ ਸਿਮਰਨ ਕਰਦੇ ਹਾਂ, ਸਿਮਰਨ ਕਰਦੇ ਹਾਂ ਕਰਦੇ ਹਾਂ ਸਾਨੂੰ ਕਈ ਵਾਰੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਾਂ ਫਿਰ ਇਉਂ ਕਹਿ ਲਓ ਜ਼ਿਆਦਾਤਰ ਸਾਨੂੰ ਕਾਲੀਆਂ ਸ਼ਕਤੀਆਂ, ਬੁਰੀਆਂ ਸ਼ਕਤੀਆਂ ਦੇ ਨਾਲ ਸਾਡਾ ਸਾਹਮਣਾ ਹੁੰਦਾ ਹੈ। ਜਿਹੜਾ ਨਵਾਂ ਬੰਦਾ ਹੁੰਦਾ ਉਹਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਹੁੰਦਾ, ਪਰ ਜਿਉਂ-ਜਿਉਂ ਉਹ ਸਾਧੂ ਸੰਤਾਂ, ਮਹਾਂਪੁਰਸ਼ਾਂ, ਨਾਮ ਅਭਿਆਸੀ ਗੁਰਮੁਖ ਪਿਆਰਿਆਂ ਸੱਜਣਾ ਵਿੱਚ ਦੀ ਵਿਚਰਦਾ ਤਾਂ ਉਹਨੂੰ ਪਤਾ ਲੱਗਦਾ। ਸੋ ਕਈ ਵਾਰੀ ਆਪਾਂ ਨਾਮ ਸਿਮਰਨ ਕਰਦਿਆਂ ਕਰਦਿਆਂ ਪਹਿਲੀ ਗੱਲ ਪਤਾ ਕੀ ਹੈ, ਪਹਿਲੀ ਵਾਰ ਤਾਂ ਜਿਹੜੇ ਨਵੇਂ ਸਿਮਰਨ ਕਰਦੇ ਨੇ, ਇੱਕ ਦੋ ਵਾਰ, ਇੱਕ ਦੋ ਦੋ ਚਾਰ ਦਿਨ ਸਿਮਰਨ ਕਰਕੇ, ਜਿੰਨਾ ਜ਼ਿਆਦਾਤਰ ਜਿਹੜੇ ਬੰਨ੍ਹਵਾਂ ਸਿਮਰਨ ਕਰਦੇ ਨੇ ਗਿਣ ਕੇ ਵੀ ਇੰਨੇ ਦਿਨ ਜਾਪ ਕਰਨਾ, ਉਹਨਾਂ ਨੂੰ ਇਹ ਚੀਜ਼ਾਂ, ਇਹ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਕਾਲੀਆਂ ਸ਼ਕਤੀਆਂ ਹਮੇਸ਼ਾ ਚੰਗੀ ਸ਼ਕਤੀ ਤੇ ਬੁਰੀ ਸ਼ਕਤੀ ਹਮੇਸ਼ਾ ਆਪ ਦੇ ਵਿੱਚ ਵਿਰੋਧੀ ਨੇ। ਤੇ ਜਿੱਦਾਂ ਸ਼ਰਾਬ ਪੀਣ ਵਾਲੇ ਬੰਦੇ ਦਾ ਤੇ ਸੂਫੀ ਬੰਦੇ ਦਾ ਮੇਲ ਨਹੀਂ ਹੈ, ਗੁਰਮੁਖ ਦਾ ਮਨਮੁਖ ਦਾ ਮੇਲ ਨਹੀਂ ਹੈ, ਇਸ ਤਰ੍ਹਾਂ ਵਿਰੋਧੀ ਧਿਰ ਸਦਾ ਤੋਂ ਪਰਮੇਸ਼ਰ ਨੇ ਮਾਇਆ ਇਹ ਸਾਜੀ ਹੋਈ ਹੈ। ਜਦੋਂ ਆਪਾਂ ਕਈ ਦਿਨਾਂ ਦਾ ਜਾਪ ਰੱਖ ਲੈਂਦੇ ਹਾਂ, ਪੰਤਾਲੀ ਦਿਨਾਂ ਦਾ, ਚਾਲੀਆਂ ਦਿਨਾਂ ਦਾ, ਉਹਦੇ ਵਿੱਚ ਬੁਰੀਆਂ ਸ਼ਕਤੀਆਂ ਜ਼ਰੂਰ ਜਾਗਣਗੀਆਂ। ਪਹਿਲੀ ਵਾਰ ਤਾਂ ਉਹ ਬੁਰੀਆਂ ਸ਼ਕਤੀਆਂ ਤੋਂ ਪਹਿਲਾਂ ਜਦੋਂ ਸਿਮਰਨ ਕਰਦੇ ਹਾਂ, ਦੋ ਚਾਰ ਦਿਨ ਆਪਾਂ ਸਿਮਰਨ ਕਰਦੇ ਹਾਂ, ਉਸ ਤੋਂ ਬਾਅਦ ਸਿਮਰਨ ਜਦੋਂ ਆਪਾਂ ਪੂਰਾ ਦ੍ਰਿੜ ਇਰਾਦਾ ਕਰ ਲਿਆ ਨਾ ਅਸੀਂ ਸਿਮਰਨ ਕਰਨਾ, ਤਾਂ ਸਾਡੇ ਉੱਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਹਮਲੇ ਹੁੰਦੇ ਨੇ, ਇਹ ਤੁਸੀਂ ਸੁਣੋ। ਅਭਿਆਸੀ ਬੰਦੇ ਜ਼ਰੂਰ ਸੁਣਨ ਇਹ ਗੱਲ ਨੂੰ। ਪਹਿਲੀ ਵਾਰ ਤਾਂ ਕਈ ਵਾਰ ਬੰਦੇ ਨੂੰ ਥੋੜ੍ਹੀ ਬਹੁਤੀ ਸਰੀਰਕ ਤਕਲੀਫ ਆਉਣੀ ਸ਼ੁਰੂ ਹੋ ਜਾਂਦੀ ਹੈ, ਪਰ ਘਬਰਾਉਣਾ ਨਹੀਂ ਚਾਹੀਦਾ।
ਤੇ ਦੂਜੀ ਵਾਰ ਨੀਂਦਰ ਪੈਣ ਲੱਗ ਜਾਂਦੀ ਆ। ਜਦੋਂ ਜਾਪ ਤੋਂ ਉੱਠੋਗੇ ਫਿਰ ਤੁਸੀਂ ਚੰਗੇ ਭਲੇ, ਕੋਈ ਨੀਂਦ ਨਹੀਂ ਆਊਗੀ। ਫਿਰ ਕਈ ਵਾਰ ਜਾਪ ਤੋਂ ਉੱਠਣ ਤੋਂ ਬਾਅਦ ਆਪਣੇ ਘਰ ਦੇ ਹਾਲਾਤ ਦੇ ਥੋੜ੍ਹੇ ਜਿਹੇ ਵਿਗੜਨ ਲੱਗ ਜਾਂਦੇ ਨੇ, ਥੋੜ੍ਹੀ ਜਿਹੀ ਗੱਲ ਤੇ ਘਬਰਾਉਣ ਲੱਗ ਜਾਂਦੇ ਆ, ਬੱਚਿਆਂ ਨੂੰ ਜਾਂ ਆਪਦੇ ਘਰ ਵਾਲੀ ਨੂੰ ਜਾਂ ਆਪਣੀਆਂ ਭੈਣਾਂ ਭਰਾਵਾਂ ਦੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਆ, ਤਾਂ ਕਿ ਜਿਹੜੀਆਂ ਬੁਰੀਆਂ ਸ਼ਕਤੀਆਂ ਨੇ ਇਹ ਗੁਪਤ ਰੂਪ ਵਿੱਚ ਹਮਲਾ ਕਰਦੀਆਂ ਨੇ ਕਿ ਇਹ ਇਹਦਾ ਮਨ ਹੈ ਜਿਹੜਾ ਭਟਕ ਜਾਵੇ, ਇਹਦਾ ਜਿਹੜਾ ਚਲੀਸਾ ਰੱਖਿਆ ਜਾਂ ਜਾਪ ਰੱਖਿਆ ਇਹਨੂੰ ਅਸੀਂ ਖਰਾਬ ਕਰੀਏ, ਕਿਉਂਕਿ ਇੱਥੇ ਚੰਗੀ ਸ਼ਕਤੀ ਨਾ ਆਵੇ, ਸਾਡਾ ਇੱਥੋਂ ਟਿਕਾਣਾ ਨਾ ਹੱਲੇ। ਆਪਦਾ ਘਰ ਸਦਾ ਵਾਸਤੇ ਬਣਾਉਣ ਵਾਸਤੇ ਕਾਲੀਆਂ ਸ਼ਕਤੀਆਂ ਦੇ ਗੁਪਤ ਵਾਰ ਹੁੰਦੇ ਨੇ ਸਾਡੇ ਉੱਤੇ। ਜਦੋਂ ਬੰਦਾ ਇਹਨਾਂ ਚੀਜ਼ਾਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਬਹੁਤ ਅੱਗੇ ਲੰਘ ਜਾਂਦਾ, ਨਾ ਢਿੱਲ ਮੱਠ ਨੂੰ ਦੇਖ ਕੇ ਦੇਖਦਾ, ਥੋੜ੍ਹੀ ਬਹੁਤੀ ਦਵਾਈ ਬੂਟੀ ਲੈ ਕੇ ਫਿਰ ਠੀਕ ਹੋ ਜਾਂਦਾ, ਨੀਂਦਰ ਨੂੰ ਕੰਟਰੋਲ ਕਰ ਲੈਂਦਾ, ਥੋੜ੍ਹੀ ਪ੍ਰਸ਼ਾਦਾ ਪਾਣੀ ਘਟਾ ਕੇ ਤੇ ਸੰਜਮ ਕਰਦਾ ਕਿ ਬਹੁਤਾ ਨਹੀਂ ਬੋਲਣਾ, ਉਹਨੂੰ ਗਿਆਨ ਹੋ ਜਾਂਦਾ ਕਿ ਕ੍ਰੋਧ ਨਹੀਂ ਕਰਨਾ, ਅਰਦਾਸ ਬੇਨਤੀ ਕਰਨ ਲੱਗਦਾ ਮਹਾਰਾਜ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਮੇਵ। ਜ਼ਿਆਦਾਤਰ ਜਿਹੜੀ ਜਿਸ ਬੰਦੇ ਦੀ ਜਿਸ ਤਰ੍ਹਾਂ ਦੀ ਕਮਜ਼ੋਰੀ ਹੈ ਉਸੇ ਕਮਜ਼ੋਰੀ ਨੂੰ ਉਹ ਬਲ ਦੇ ਕੇ ਉੱਤੇ ਨੂੰ ਲੈ ਕੇ ਆਉਂਦੀਆਂ ਨੇ। ਜਿਵੇਂ ਕਿਸੇ ਨੂੰ ਬੰਦੇ ਨੂੰ ਗੁੱਸਾ ਆਉਂਦਾ ਹੈ, ਉਹ ਸਿਮਰਨ ਕਰਨ ਬੈਠ ਗਿਆ ਤੇ ਉਹ ਜਿਹੜੀਆਂ ਕਾਲੀਆਂ ਸ਼ਕਤੀਆਂ ਨੇ ਉਹ ਉਸ ਤਰ੍ਹਾਂ ਦਾ ਉਹਦੇ ਮੂਹਰੇ ਮਾਹੌਲ ਬਣਾ ਦੇਣਗੀਆਂ ਕਿ ਉਹਨਾਂ ਨੂੰ ਪਤਾ ਹੈ ਕਿ ਇਹਦੀ ਜਿਹੜੀ ਕਮਜ਼ੋਰੀ ਹੈ, ਗੁੱਸਾ ਇਹਦੀ ਕਮਜ਼ੋਰੀ ਹੈ, ਉਹ ਗੁੱਸੇ ਵਾਲੇ ਪੁਆਇੰਟ ਨੂੰ ਛੇੜਨਗੀਆਂ ਵੀ ਇਹ ਇਹਦਾ ਜਪ ਤਪ ਟੁੱਟੇ, ਇਹਦਾ ਭੰਗ ਹੋਵੇ ਜਿਹੜਾ ਜਾਪ ਹੈ। ਜਿਸ ਬੰਦੇ ਨੂੰ ਬਹੁਤ ਜ਼ਿਆਦਾ ਕਾਮ ਵਾਸ਼ਨਾ ਹੈ ਤਾਂ ਉਹ ਭਾਵੇਂ ਸ਼ਾਂਤ ਵੀ ਹੋਵੇ, ਜਦੋਂ ਸਿਮਰਨ ਸ਼ੁਰੂ ਕਰ ਦੇਵੇਗਾ ਤਾਂ ਉਹਦਾ ਕਾਮ ਉਤਪੰਨ ਤੇਜ਼ ਕਰਨਾ ਸ਼ੁਰੂ ਕਰ ਦੇਣਗੀਆਂ ਇਹ ਚੀਜ਼ਾਂ। ਕਿਉਂ ਹੋਰਾਂ ਦੀ ਗੱਲ ਹੋਰ ਲੋਕਾਂ ਨੂੰ ਸਮਝ ਨਹੀਂ ਆਉਣੀਆਂ ਗੱਲਾਂ, ਇਹ ਜਿਹੜੇ ਬੰਦੇ ਇਸ ਮਾਰਗ ਤੇ ਚੱਲਦੇ ਨੇ ਉਹਨਾਂ ਨੂੰ ਪਤਾ ਲੱਗਦਾ ਹੈ। ਤੇ ਜਿਹੜੀ ਕਿਸੇ ਬੰਦੇ ਦੀ ਜੋ ਕਮਜ਼ੋਰੀ ਹੈ ਉਸੇ ਚੀਜ਼ ਨੂੰ ਉਹ ਸਾਹਮਣੇ ਲੈ ਕੇ ਆਉਂਦੀਆਂ ਨੇ। ਜੇ ਬੰਦਾ ਫੇਰ ਵੀ ਗੁਰੂ ਦੇ ਗਿਆਨ ਨਾਲ ਅਰਦਾਸਾਂ ਬੇਨਤੀਆਂ ਕਰਕੇ ਇਹਨਾਂ ਨੂੰ ਪਾਸ ਕਰ ਲੈਂਦਾ ਵੀ ਇਹ ਤਾਂ ਹਿੱਲਦਾ ਨਹੀਂ, ਫਿਰ ਇਹ ਜਿਹੜੀਆਂ ਕਾਲੀਆਂ ਸ਼ਕਤੀਆਂ ਨੇ ਇਹ ਆਪਦਾ ਰੂਪ ਧਾਰ ਕੇ ਜਿਹੜਾ ਇਹਨਾਂ ਦਾ ਕਾਲੀਆਂ ਸ਼ਕਤੀਆਂ ਦਾ ਮੇਨ ਹੁੰਦਾ ਨਾ, ਉਹ ਮੇਨ ਰੂਪ ਧਾਰ ਕੇ ਆਪਣੇ ਸਿਮਰਨ ਕਰਨ ਵਾਲੇ ਦੇ ਮੂਹਰੇ ਆਉਣ ਲੱਗ ਜਾਂਦਾ ਹੈ। ਕਦੇ ਕੋਈ ਭਿਆਨਕ ਰੂਪ ਬਣਾ ਲਿਆ, ਕਦੇ ਕੋਈ ਭਿਆਨਕ ਰੂਪ ਬਣਾ ਲਿਆ, ਪਰ ਇਹ ਚੀਜ਼ਾਂ ਸਾਰੀਆਂ ਦਿਖਦੀਆਂ ਹੁੰਦੀਆਂ ਨੇ। ਕਦੇ ਕਾਸਰ ਮਾਸਰ ਵਾਲਾ ਚੱਕਰ ਬਣਾ ਦਿੰਦਾ ਜਾਂ ਕੋਈ ਪਰਿਵਾਰ ਵਿੱਚ ਇਸ ਤਰ੍ਹਾਂ ਦੀ ਦਿੱਕਤ ਵੀ ਫਿਰ ਬੰਦਾ ਪਤਾ ਕੀ ਸੋਚਦਾ ਵੀ ਮੈਂ ਤਾਂ ਬਾਣੀ ਪੜ੍ਹਨ ਲੱਗਿਆ ਸੀਗਾ, ਸਗੋਂ ਬਾਣੀ ਪੜ੍ਹਨ ਦੇ ਨਾਲ ਸਾਡੇ ਘਰੇ ਨੁਕਸਾਨ ਹੋਣ ਲੱਗ ਪਿਆ। ਉਹਨੂੰ ਇਹ ਸੋਚ ਲੈਣਾ ਚਾਹੀਦਾ ਕਿ ਇਹ ਚੀਜ਼ਾਂ ਆਪਦਾ ਟਿਕਾਣਾ ਪੁੱਟੇ ਜਾਣ ਤੋਂ ਡਰਦੀਆਂ ਨੇ, ਹਿੱਲ ਜੁਲ ਹੁੰਦੀਆਂ ਨੇ।
ਜਿਵੇਂ ਭਰਿੰਡਾਂ ਦੇ ਛੱਤੇ ਦੇ ਨੇੜੇ, ਮੱਖੀਆਂ ਦੇ ਮਖਿਆਲ ਦੇ ਨੇੜੇ, ਛੱਤੇ ਦੇ ਨੇੜੇ ਆਪਾਂ ਧੂੰਆਂ ਬਾਲਾਂਗੇ, ਉਹਨਾਂ ਨੂੰ ਬਹੁਤ ਪ੍ਰੋਬਲਮ ਹੋ ਜਾਂਦੀ ਹੈ, ਘਬਰਾਹਟ 'ਚ ਆ ਕੇ ਉਹ ਬੰਦੇ ਦੇ ਲੜਨਾ ਸ਼ੁਰੂ ਕਰ ਦਿੰਦੀਆਂ ਨੇ। ਇਸ ਕਰਕੇ ਜਪ ਤਪ ਕਦੇ ਨਾ ਛੱਡੋ। ਜਿਹੜੇ ਬੰਦੇ ਨੇ ਇਸ ਮਾਰਗ ਤੇ ਚੱਲਣਾ ਹੈ, ਥੋੜ੍ਹੀਆਂ ਬਹੁਤੀਆਂ ਰੁਕਾਵਟਾਂ ਆਉਂਦੀਆਂ ਨੇ, ਕਾਲੀਆਂ ਸ਼ਕਤੀਆਂ ਤੁਹਾਨੂੰ ਜ਼ਰੂਰ ਘੇਰਨ ਘੇਰਨਗੀਆਂ। ਉੱਥੇ ਅਰਦਾਸ ਬੇਨਤੀ ਕਰਕੇ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਤੁਸੀਂ ਜਾਣੀ ਕਿ ਉਹਨਾਂ ਦੇ ਨਾਲ ਟੱਕਰ ਲੈਣੀ ਜ਼ਰੂਰ ਬਣੇਗੀ ਤੁਹਾਡੀ। ਇੱਕ ਵਾਰੀ ਤੁਹਾਡੇ ਸੰਕਟ ਜ਼ਰੂਰ ਆਊਗਾ, ਸਿਮਰਨ ਨਾ ਛੱਡੋ। ਜਦੋਂ ਤੁਸੀਂ ਕਾਲੀਆਂ ਸ਼ਕਤੀਆਂ ਨੂੰ ਜਿੱਤ ਲਓਗੇ, ਭਾਵ ਪਰਵਾਹ ਨਹੀਂ ਕਰੋਗੇ, ਘਬਰਾਹਟ 'ਚ ਨਹੀਂ ਆਓਗੇ, ਫਿਰ ਉਸ ਤੋਂ ਬਾਅਦ ਜਿਹੜਾ ਗੁਰੂ ਦਾ ਪ੍ਰਕਾਸ਼ ਹੈ, ਗੁਰੂ ਦੀ ਰਹਿਮਤ ਹੈ, ਗੁਰੂ ਦੀ ਜਿਹੜੀ ਸ਼ਕਤੀ ਹੈ, ਤੁਹਾਡੇ ਪੱਲੇ ਜ਼ਰੂਰ ਪਊਗੀ। ਮੇਰੇ ਕਹਿਣ ਦਾ ਭਾਵ, ਵੀਡੀਓ ਬਣਾਉਣ ਦਾ ਮਕਸਦ ਹੈ ਕਿ ਤੁਸੀਂ ਇਹ ਕਾਲੀਆਂ ਸ਼ਕਤੀਆਂ ਤੋਂ ਡਰ ਕੇ ਵੀ ਸਾਡੇ ਘਰੇ ਤਾਂ ਸਗੋਂ ਨੁਕਸਾਨ ਹੋਣ ਲੱਗ ਪਿਆ, ਸਿਮਰਨ ਨਾ ਛੱਡਿਓ ਪਿਆਰੋ। ਇਹ ਗੱਲ ਦਾ ਪੂਰਾ ਧਿਆਨ ਰੱਖਿਓ। ਜਿਹੜੇ ਜਪ ਕਰਦੇ ਨੇ ਉਹਨਾਂ ਸਾਹਮਣੇ ਇਹ ਗੱਲਾਂ ਆ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।